ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਕੇ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਗਏ ਹਨ, ਜਿਨ੍ਹਾਂ 'ਚ ਸੂਬੇ ਦੇ ਹਰ ਬੱਚੇ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਦੀ ਸਿਰਫ ਇਮਾਰਤ ਹੀ ਸ਼ਾਨਦਾਰ ਨਹੀਂ ਹੈ, ਸਗੋਂ ਇਸ ਦੇ ਕਲਾਸਰੂਮ, ਲਾਇਬ੍ਰੇਰੀਆਂ, ਪ੍ਰਯੋਗਸ਼ਾਲਾ ਅਤੇ ਬਾਥਰੂਮ ਵੀ ਸ਼ਾਨਦਾਰ ਹਨ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਵੱਲੋਂ ਇਹਨਾਂ ਸਕੂਲਾਂ 'ਚ ਦੂਰੋਂ ਆਉਣ ਵਾਲੇ ਬੱਚਿਆਂ ਲਈ ਫ੍ਰੀ ਬੱਸ ਸੇਵਾ ਵੀ ਮੁਹੱਈਆ ਕਰਵਾਈ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਦਲ ਰਹੀ ਹੈ ਸਰਕਾਰੀ ਸਕੂਲਾਂ ਦੀ ਨੁਹਾਰ।
ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ, ਸ਼ਾਨਦਾਰ ਸਕੂਲ ਬਣ ਰਹੇ ਨੇ, ਪੜ੍ਹਾਈ ਬਿਲਕੁਲ ਫ੍ਰੀ ਹੈ। ਮੈਂ ਮਰਜ਼ੀ ਤੇ ਮਜਬੂਰੀ, ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ ਅੱਜ ਕਿ ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੈ, ਪਰ ਇੰਨਾ ਕੁ ਫਾਇਦਾ ਕਿ ਸਰਕਾਰੀ 'ਚ ਫੀਸ ਹੈ ਨਹੀਂ। ਬਿਲਕੁਲ ਉਸੇ ਤਰ੍ਹਾਂ ਸਕੂਲਾਂ ਦਾ ਕਿ ਇਲਾਜ ਹਸਪਤਾਲਾਂ ਦਾ ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ ਕਰਾ ਲਓ, ਇਲਾਜ ਇੱਕੋ ਜਿਹਾ ਹੈ, ਇਲਾਜ ਇੱਕੋ ਜਿਹਾ ਹੈ। ਤੇ ਤੁਹਾਡੀ ਮਜਬੂਰੀ ਨਹੀਂ ਰਹੂਗੀ ਕਿ ਇੱਥੇ ਯਾਰ ਇੱਥੇ ਇਲਾਜ ਕਰਾਉਣਾ ਪੈਣਾ। ਮਜਬੂਰੀ ਨੂੰ ਮਰਜ਼ੀ 'ਚ ਬਦਲਾਂਗੇ।
ਪਟਿਆਲਾ ਦੇ ਵਿੱਚ ਅੱਜ ਧੀਆਂ ਦੀ ਜਿਹੜੀ ਹੈਗੀ ਲੋਹੜੀ ਮਨਾਈ ਗਈ ਹੈ। ਰਾਜ ਪੱਧਰੀ ਜਿਹੜਾ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਧੀਆਂ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਦੀ ਲੋਹੜੀ ਮਨਾਈ ਜਾ ਰਹੀ ਹੈ, ਉਹਨਾਂ ਨੂੰ ਉਹਨਾਂ ਦਾ ਸਨਮਾਨ ਕਰਦੇ ਹੋਏ ਮੂੰਗਫਲੀਆਂ ਜਿਹੜੀਆਂ ਰੇਵੜੀਆਂ ਤੇ ਉਹਨਾਂ ਨੂੰ ਜਿਹੜਾ ਹੋਰ ਸਮਾਨ ਹੈ ਉਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਉਹ ਉਹਨਾਂ ਦਾ ਸਨਮਾਨ ਕਰਦੇ ਹੋਏ ਸਿਹਤ ਮੰਤਰੀ ਡਾਕਟਰ ਬਲਬੀਰ ਕਰਦੇ ਨਜ਼ਰ ਆ ਰਹੇ ਨੇ। ਜਿਹੜੇ ਧੀਆਂ ਨੇ ਉਹ ਖੁਸ਼ ਹੁੰਦੀਆਂ ਨਜ਼ਰ ਆ ਰਹੀਆਂ ਨੇ ਕਾਫੀ ਜ਼ਿਆਦਾ, ਜਿਹੜੇ ਕਿ ਉਹਨਾਂ ਨਾਲ ਸੈਲਫੀਆਂ, ਫੋਟੋ ਵਗੈਰਾ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਖਿਚਾਉਂਦੇ ਹੋਏ ਨਜ਼ਰ ਆ ਰਹੀਆਂ ਨੇ। ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਹੈਗਾ ਇਹਨਾਂ ਧੀਆਂ ਦੇ ਵਿੱਚ ਨਜ਼ਰ ਆ ਰਿਹਾ ਦੇਖਣ ਨੂੰ। ਡਾਕਟਰ ਸਾਹਿਬ, ਧੀਆਂ ਦੀ ਲੋਹੜੀ ਮਨਾਈ ਹੈ, ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਖੁਸ਼ੀ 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 ਜਿਹੜੇ ਕਿ ਸੈਲਫੀਆਂ ਕਰ ਰਹੀਆਂ ਤੁਹਾਡੇ ਨਾਲ ਤੇ ਕਾਫੀ ਵਧੀਆ ਤਰੀਕੇ ਨਾਲ ਤੁਹਾਡੇ ਨਾਲ ਮਨਾ ਰਹੀ ਲੋਹੜੀ ਅੱਜ।
ਬਹੁਤ ਅੱਛਾ ਜੀ, ਮੈਨੂੰ ਵੀ ਬਹੁਤ ਅੱਛਾ ਲੱਗ ਰਿਹਾ। ਤੇ ਅਸੀਂ ਪਹਿਲੀ ਵਾਰੀ ਸ਼ੁਰੂਆਤ ਕੀਤੀ ਹੈ ਵੀ ਇਹਨਾਂ ਨੂੰ ਜਿਹੜੀ ਇਹਨਾਂ ਦੀ ਯੂਨੀਫਾਰਮ ਹੈ, ਉਹਦੀਆਂ ਜਰਸੀਆਂ ਦਿੱਤੀਆਂ ਸੀ ਇਹਨਾਂ ਨੂੰ। ਅਸੀਂ ਹੋਰ ਵੀ ਜਿਹੜੇ ਇਹਨਾਂ ਦੇ ਜਿਹੜੇ ਬੱਚਿਆਂ ਵਾਸਤੇ ਸੋਚਾਂਗੇ। ਕੁਛ ਤਾਂ ਮੈਂ ਅਨਾਉਂਸ ਵੀ ਕੀਤੀਆਂ ਹੈਗੀਆਂ ਜਿਹੜੀਆਂ ਇਹਨਾਂ ਨੂੰ ਆਪਾਂ, ਮੈਂ ਇਹਨਾਂ ਨੂੰ ਮੌਕਾ ਦੇ ਰਿਹਾ ਵੀ ਜਿਹੜੀ ਆਸ਼ਾ ਵਰਕਰ ਭਰਤੀ ਹੁੰਦੀ ਹੈ, ਉਹ ਆਸ਼ਾ ਵਰਕਰ ਰਿਟਾਇਰ ਨਾ ਹੋਵੇ ਜੀ। ਉਹ ਪਹਿਲਾਂ ANM ਬਣੇ, ਫਿਰ ਉਹ ਬੇਸਿਕ BSc ਕਰ ਲਏ ਜੀ ਆਪਣਾ, ਉਸ ਤੋਂ ਬਾਅਦ MSc ਕਰ ਲਏ। ਮੇਰੀ ਕੋਸ਼ਿਸ਼ ਹੋਏਗੀ ਕਿ ਉਹ ਬਤੌਰ ਟੀਚਰ ਰਿਟਾਇਰ ਹੋਵੇ ਜਾਂ ਉਹਦੀ ਬੇਟੀ ਕਰ ਜਾਏ ਇਹ ਵਾਲਾ ਕੰਮ।
ਡਾਕਟਰ ਸਾਹਿਬ, ਧੀਆਂ ਨੂੰ ਜਿਸ ਤਰ੍ਹਾਂ ਕੁੱਖਾਂ 'ਚ ਮਾਰ ਦਿੰਦੇ ਨੇ, ਕਈ ਮਾਪਿਓ ਦੇਖਦੇ ਨੇ ਕਿ ਮਾਰ ਦਿੰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ?
ਦੇਖੋ, ਮੈਂ ਉਹਨਾਂ ਨੂੰ ਸੁਨੇਹਾ ਆਲਰੇਡੀ ਮੈਂ ਸਟੇਜ ਤੋਂ ਦੇ ਦਿੱਤਾ, ਤੁਸੀਂ ਉਹੀ ਮੇਰਾ ਸਾਰਾ ਚੱਕ ਲਿਓ। ਆਪਣੇ ਜਿਹੜੇ ਬਾਰਡਰ ਦੇ ਡਿਸਟ੍ਰਿਕਟ ਹੈ ਨਾ ਜੀ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਉੱਥੇ ਬਹੁਤ ਜ਼ਿਆਦਾ ਗਿਰਾਵਟ ਆਈ ਹੈ। ਅਸੀਂ ਉਹਦੇ ਤੇ ਫੋਕਸ ਕਰ ਰਹੇ ਹਾਂ ਜੀ। ਅਸੀਂ ਦੇਖਾਂਗੇ ਅਫਸਰਾਂ ਦੇ ਉੱਤੇ ਵੀ ਜਿਹੜਾ ਹੈਗਾ, ਅਸੀਂ ਮਤਲਬ ਕੋਸ਼ਿਸ਼ ਕਰਾਂਗੇ ਕਿ ਜਦੋਂ ਕੋਈ ਔਰਤ ਪ੍ਰੈਗਨੈਂਟ ਹੁੰਦੀ ਹੈ, ਉਹਨਾਂ ਦੀ ਸਾਰੀ ਰਜਿਸਟ੍ਰੇਸ਼ਨ ਹੋ ਜਾਏ ਤੇ ਅਸੀਂ ਜਿਹੜਾ ਗਰਭਪਾਤ ਹੈ ਇਹਨੂੰ ਰੋਕਾਂਗੇ ਜੀ। ਅਸੀਂ ਜਿਹੜਾ ਭਰੂਣ ਹੱਤਿਆ ਨੂੰ ਬਿਲਕੁਲ ਪੰਜਾਬ ਦੇ ਵਿੱਚ ਟੋਲਰੇਟ ਨਹੀਂ ਕਰਾਂਗੇ। ਬਾਕੀ ਸਾਰੇ ਇਨਸੈਂਟਿਵ ਦੇਵਾਂਗੇ ਬੱਚਿਆਂ ਨੂੰ, ਪੜ੍ਹਨ ਦਾ, ਖੇਡਣ ਦਾ, ਸੱਭਿਆਚਾਰਕ ਫੀਲਡ ਦੇ ਵਿੱਚ ਅੱਗੇ ਵਧਣ ਦਾ ਮੌਕਾ ਦੇਵਾਂਗੇ ਜੀ ਉਹਨਾਂ ਨੂੰ, ਤਾਂ ਹੀ ਅਗਲਾ ਪੰਜਾਬ ਬਣੇਗਾ।
ਕੋਈ ਵਿਸ਼ੇਸ਼ ਉਪਰਾਲਾ ਧੀਆਂ ਵਾਸਤੇ ਕੋਈ ਕੋਈ ਕੋਈ
ਬਹੁਤ ਸਾਰੇ ਵਿਸ਼ੇਸ਼ ਉਪਰਾਲੇ ਹੋਣਗੇ, ਤੁਹਾਨੂੰ ਆਉਣ ਵਾਲੇ ਦਿਨ ਸਾਰੇ ਸਾਂਝੇ ਕਰਾਂਗੇ।
ਬਿਲਕੁਲ, ਡਾਕਟਰ ਬਲਬੀਰ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਹੈਗਾ ਕਿ ਧੀਆਂ ਦੀ ਲੋਹੜੀ ਮਨਾਉਣ ਵਾਸਤੇ ਇੱਥੇ ਪਹੁੰਚੇ ਨੇ ਤੇ ਵੱਡੇ ਪੱਧਰ ਤੇ ਜਿਹੜਾ ਹੈਗਾ ਸਮਾਗਮ ਕੀਤਾ ਗਿਆ ਕਿ ਕਾਫੀ ਮਾਤਰਾ ਦੇ ਵਿੱਚ ਜਿਹੜੇ ਹੈਗੇ ਇੱਥੇ ਧੀਆਂ ਜਿਹੜੇ ਹੈਗੇ ਲੋਹੜੀ ਮਨਾਉਣ ਵਾਸਤੇ ਪਹੁੰਚੇ ਨੇ ਤੇ ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ, ਚਾਹੇ ਤਾਂ ਹੋਰ ਵੀ ਉਹਨਾਂ ਨੇ ਜਿਹੜੇ ਕਿ ਨੇ ਕਿ ਵਧੀਆ ਜਿਹੜੇ ਉਪਰਾਲੇ ਧੀਆਂ ਵਾਸਤੇ ਕੀਤੇ ਜਾਣ। ਜਿਹੜੀ ਧੀਆਂ ਦੀ ਅੱਜ ਲੋਹੜੀ ਮਨਾਈ ਜਾ ਰਹੀ ਹੈ, ਉਹ ਮਾਪਿਓ ਵੀ ਮੌਜੂਦ ਨੇ। ਮੈਮ, ਪਹਿਲੀ ਵਾਰ ਲੋਹੜੀ ਮਨਾ ਰਹੇ ਹੋ, ਧੀ ਹੋਈ ਹੈ ਤੇ ਇੱਕ ਖੁਸ਼ੀ ਅਲੱਗ ਹੀ ਦੇਖਣ ਨੂੰ ਮਿਲਦੀ ਹੈਗੀ ਧੀ ਦੀ, ਤੇ ਅੱਜ ਲੋਹੜੀ ਪਹਿਲੀ ਮਨਾਈ ਜਾ ਰਹੀ ਹੈ।
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ। ਸਾਡੀ ਕੁੜੀ ਦੀ ਪਹਿਲੀ ਲੋਹੜੀ ਹੈ। ਅਸੀਂ ਸਾਡਾ ਪੂਰਾ ਪਰਿਵਾਰ ਬਹੁਤ ਖੁਸ਼ ਹੈ ਜੀ।
ਖੁਸ਼ ਤੇ ਹੈਗਾ ਤੇ ਕਈ ਵਾਰ ਵੀਰ ਜੀ ਤੁਸੀਂ ਦੇ ਪਿਓ, ਇੱਕ ਧੀ ਆਈ ਹੈ, ਕੰਨਿਆ ਆਈ ਹੈ ਇੱਕ, ਕਿ ਲక్ష్ਮੀ ਦਾ ਰੂਪ ਦੇਖਿਆ ਜਾਂਦਾ ਕਿ ਉਹ ਲੋਹੜੀ ਮਨਾ ਰਹੇ ਹੋ ਅੱਜ। ਕਈ ਵਾਰ ਮਾਪਿਆਂ ਨੂੰ ਚਾਅ ਹੁੰਦਾ ਕਿ ਪਹਿਲੇ ਮੁੰਡਾ ਹੀ ਹੋਵੇ ਸਾਡੇ ਘਰ ਦੇ ਵਿੱਚ।
ਨਹੀਂ ਨਹੀਂ ਸਰ, ਐਵੇਂ ਦਾ ਕੁਝ ਨਹੀਂ ਹੈ, ਅੱਜ ਤਾਂ ਦੋਨੋਂ ਬਰਾਬਰ ਹੈ।
ਪਹਿਲੀ ਕੁੜੀ ਹੀ ਹੋਵੇ।
ਸਾਡੀ ਕੁੜੀ ਚਾਅ ਹੋਵੇ।
ਸਾਨੂੰ ਇਹੀ ਚਾਅ ਸੀ ਜੀ ਵੀ ਸਾਡੀ ਪਹਿਲੀ ਕੁੜੀ ਹੀ ਹੋਵੇ ਜੀ।
ਸਾਡੀ ਪਹਿਲੀ ਕੁੜੀ ਹੀ ਹੋਵੇ।
ਬਹੁਤ ਵਧੀਆ ਜਿਹੜਾ ਹੈਗਾ ਧੀ ਹੈ, ਕੀ ਨਾਮ ਰੱਖਿਆ ਹੈ ਧੀ ਦਾ, ਕਿੰਨੇ ਸਾਲ?
ਅਲਨਾਜ਼ ਕੌਰ, ਅਲਨਾਜ਼ ਕੌਰ ਜੀ।
ਕੌਰ ਧੀ ਆਈ ਹੈ ਤੇ ਅੱਜ ਡਾਕਟਰ ਬਲਬੀਰ ਜਿਹੜੇ ਹੈਗੇ ਸਿਹਤ ਮੰਤਰੀ, ਉਹਨਾਂ ਵੱਲੋਂ ਅੱਜ ਸਨਮਾਨ ਵੀ ਕੀਤਾ ਗਿਆ ਇਹਨਾਂ ਦਾ ਕਿ ਵਿਸ਼ੇਸ਼ ਤੌਰ ਤੇ ਜਿਹੜੇ ਕਿ ਅੱਜ ਧੀਆਂ ਦੀ ਲੋਹੜੀ ਜਿਹੜੀ ਕਿ ਰਾਜ ਪੱਧਰੀ ਜਿਹੜੀ ਕਿ ਪਟਿਆਲਾ ਦੇ ਵਿੱਚ ਮਨਾਈ ਗਈ ਹੈ ਤੇ ਉਹਦੇ ਵਿੱਚ ਜਿਹੜੇ ਹੈਗੀ ਧੀ ਇੱਕ ਜਿਹੜੀ ਹੈਗੀ ਪਹੁੰਚੀ ਹੋਈ ਹੈ ਤੇ ਉਹਨੂੰ ਸਨਮਾਨ ਕਰਕੇ ਉਹਨੂੰ ਜਿਹੜੇ ਮੂੰਗਫਲੀਆਂ, ਰਿਉੜੀਆਂ ਤੇ ਇੱਕ ਕੰਬਲ ਜਿਹੜਾ ਹੈਗਾ ਉਹ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਕਿ ਬੜੀ ਖੁਸ਼ੀ ਹੈ ਮਾਪਿਓ ਦੇ ਵਿੱਚ ਕਿ ਇਹਨਾਂ ਦਾ ਪਹਿਲੇ ਹੀ ਸੁਪਨਾ ਸੀ ਕਿ ਸਾਡੇ ਘਰੇ ਧੀ ਆਵੇ ਤੇ ਅਸੀਂ ਉਹਦਾ ਜਿਹੜਾ ਹੈਗਾ ਪਹਿਲੀ ਲੋਹੜੀ ਜਿਹੜੀ ਕਿ ਉਹ ਮਨਾਈਏ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।